ਈਨਾ ਤੇਰਾ ਹਰਜੀਤ ਹੈ ਹਰਜੀਤ ਕੀ ਕੰਮ ਕਰਦਾ ਮੈਂ ਟਰੱਕ ਚਲਾਉਂਦਾ ਜੀ ਟਰੱਕ ਚਲਾਉਂਦਾ ਹਾਂਜੀ ਤੇ ਥੋੜਾ ਦੇਰ ਮਿਲੂਗਾ ਬੰਦੇ ਅੱਛਾ ਇਹ ਰਾਤ ਕੀ ਹੋਇਆ ਕੀ ਸੀ ਰਾਤ ਮੈਂ ਘਰੇ ਚਲੇ ਗਿਆ ਸੀ ਯਾਰ ਮੈਂ ਚਲੇ ਗਿਆ ਘਰੇ ਕਿਹੜੀ ਮੇਰੇ ਨਾਲ ਰਹਿੰਦੀ ਮੈਡਮ ਜੀ ਕੀ ਲੱਗਦੀ ਹੈ ਤੇਰੀ ਮੇਰੇ ਘਰ ਵਾਲੀ ਹੈ ਜੀ ਉਹ ਕੀ ਹੋਇਆ ਕਿ ਉਹ ਹਾਂਜੀ ਰੱਖੀ ਹੈ ਜੀ ਮੈਡਮ ਕਿੰਨੇ ਸਾਲਾਂ ਤੋਂ ਹੋ ਗਏ 3-4 ਸਾਲ ਹੋ ਗਏ ਇੱਥੋਂ ਦੀ ਆਂਪੁਰੇ ਦੀ ਹੈ ਜੀ ਅੱਛਾ ਹਾਂਜੀ ਤੇ ਇਹ ਰਾਤੀ ਉਹ ਇੱਥੇ ਸੀ ਟੇਸ਼ਨ ਦੇ ਜੀ ਉਹ ਇਹਨੂੰ ਲੈ ਗਈ ਮੇਰੇ ਘਰੇ ਉਹ ਕੀ ਕਰਦੀ ਹੈ ਹਾਂਜੀ ਉਹ ਕੀ ਕਰਦੀ ਹੈ ਉਹ ਕੰਮ ਜਗਾਰ ਕਰਵਾਉਂਦੀ ਹੈ ਤੇ ਉਹ ਕੰਮ ਲਾਉਣ ਲਈ ਲੈ ਕੇ ਘਰੇ ਇਹਨੂੰ ਵੱਡੇ ਘਰੇ ਲੈ ਕੇ ਹਾਂਜੀ ਤੁਹਾਡੇ ਘਰ ਚ ਕੌਣ ਕੌਣ ਹੁੰਦਾ ਸਾਰੇ ਹੁੰਦੇ ਮਮੀ ਹੁੰਦੇ ਡੈਡੀ ਹੁੰਦੇ ਛੋਟਾ ਬਿੱਲੀ ਹੁੰਦਾ ਮੈਂ ਹੁੰਦਾ ਜੀ ਤੇ ਉਹ ਹੁੰਦੀ ਹੈ ਜੀ ਤੇਰੇ ਮਮੀ ਡੈਡੀ ਨੂੰ ਪਤਾ ਵੀ ਤੁਸੀਂ ਇਹ ਕੰਮ ਕਰਦੇ ਨਹੀਂ ਉਹਨਾਂ ਨੂੰ ਨਹੀਂ ਪਤਾ ਇਹ ਫਿਰ ਜੇ ਕੋਈ ਬਗਾਰਲਾ ਬਾਹਰਲਾ ਬੰਦਾ ਕੋਈ ਆਉਂਦਾ ਹੈ ਫਿਰ ਤੁਸੀਂ ਕੀ ਕਹਿੰਦੇ ਹੋ ਕੋਣ ਕੋਈ ਵੀ ਨਹੀਂ ਜਾਂਦਾ ਅੱਗੇ ਹਾਂ ਰਾਤੀ ਲੈ ਕੇ ਆਈ ਹੈ ਰਾਤੀ ਇਹਗਾ ਸੀ ਟਾਈਮ ਘਟੋ ਘੱਟ 2:30 ਵਜੇ ਦਾ ਟਾਈਮ ਸੀ ਠੀਕ ਹੈ ਕਿਰ ਟਾਈਮ ਲੈ ਕੇ ਆਈ ਹੈ ਤੇ ਇਹਨੇ ਝੋੜ ਲਾਇਆ ਹੀ ਉਹਦੇ ਨਾਲ ਠੀਕ ਹੈ ਇਹ ਇਹਨੇ ਕੋ ਪੈਸੇ ਐ ਨਹੀਂ ਸੀ ਇਹ ਕਹਿੰਦਾ ਮੈਂ ਏਟੀਐਮ ਚੋਂ ਕਟਾ ਕੇ ਦੇ ਦਨਾ ਉਹ ਕਹਿੰਦੀ ਮੈਂ ਫੋਨ ਉਹਨਾਂ ਚਾਰ ਫੋਨ ਨਹੀਂ ਦਿੰਦੀ ਮੈਂ ਤੇਰਾ ਉਹਦਾ ਫੋਨ ਖੋਲਿਆ ਉਹਦਾ ਫੋਨ ਇਹਨੇ ਉਹਨੇ ਫੜ ਲਿਆ ਕਿਹੜਾ ਫੋਨ ਸੀ ਉਹ ਪਤਾ ਨਹੀਂ ਕਿਹੜੀ ਕੰਪਨੀ ਦਾ ਕਵਰ ਚੜਿਆ ਹੋਇਆ ਸੀ ਤੂੰ ਉਦੋਂ ਕਿੱਥੇ ਸੀ ਮੈਂ ਘਰ ਹੀ ਸੀ ਉਨੇ ਫੋਨ ਫੜ ਲਿਆ ਸਭ ਤੇਰੇ ਸਾਹਮਣੇ ਹੋਇਆ ਹਾਂਜੀ ਹਾਂਜੀ ਫੋਨ ਫੜ ਲਿਆ ਕਹਿੰਦੀ ਮੈਂ ਫੋਨ ਨਹੀਂ ਦਿੰਦੀ ਉਹਨਾਂ ਚਰਾ ਤੇ ਉਹ ਇਹ ਕਹਿੰਦਾ ਮੈਂ ਪੈਸੇ ਕਢਾ ਕੇ ਮੇਰੇ ਨਾਲ ਚੱਲੇ ਚਲੋ ਆਟੋ ਲੈ ਚਲੋ ਮੈਂ ਪੈਸੇ ਕਢਾ ਕੇ ਉੱਥੇ ਦੇ ਦਿੰਨਾ ਉਹ ਕਹਿੰਦੀ ਮੈਂ ਨਹੀਂ ਜਾਊਂਗੀ ਨਾਲ ਇਹ ਚੱਪ ਕਰਕੇ ਆਪੇ ਆ ਗਿਆ ਜੀ ਇਹਨੂੰ ਬਾਹਰ ਹਸਪੀਟਲ ਕੋਲ ਛੱਡਤਾ ਹੀ ਨਾਲ ਹੀ ਹਸਪੀਟਲ ਹੈ ਉੱਥੇ ਛੱਡਤਾ ਇਹ ਆਪੇ ਆ ਗਿਆ ਜੀ ਉਥੋਂ ਤੁਸੀਂ ਨਹਿਰ ਤੇ ਲੈ ਕੇ ਗਏ ਨਾ ਨਹਿਰ ਤੇ ਨਹੀਂ ਗਈ ਪੈਸੇ ਕੋਈ 3700 ਨਹੀਂ 3700 ਰੁਪਏ ਨਹੀਂ ਖੋਇਆ ਜੀ ਤੂੰ ਤੇ ਤੇਰੀ ਵਾਈਫ ਇਹ ਜਿਹੜਾ ਧੰਦਾ ਕਿਨੇ ਦਿਨ ਤੋਂ ਕਰਦੇ ਆ ਰਹੇ ਇਹ ਤਾਂ 2-3 ਦਿਨ ਨਹੀਂ ਹੋਈ ਆ ਹੁਣ ਲੱਗੀ ਨੂੰ ਮੈਂ ਥੋੜੇ ਮਾਰ ਕੋ ਮਾਰ ਸੀ ਕਾਹ ਲੱਗੀ ਆਈ ਤੈਨੂੰ ਪਤਾ ਵੀ ਉਹ ਕੰਮ ਕਰਦੀ ਐ ਪਹਿਲਾਂ ਕਰਦੀ ਸੀ ਉਹ ਹੁਣ ਵੀ ਤੈਨੂੰ ਪਤਾ ਹੀ ਐ ਵੀ ਕਰਦੀ ਐ ਨਾ ਹੁਣ ਤਾਂ ਮੈਂ ਹੁਣ ਤਾਂ ਮੇਰੇ ਕੋਲ ਹੀ ਆਈ ਸੀ ਨਹੀਂ ਮੇਰੇ ਨਾਲ ਨਹੀਂ ਗਈ ਅੱਛਾ ਇੱਕ ਹਾਂਜੀ ਹਾਂਜੀ ਮੈਂ ਤੈਨੂੰ ਪਤਾ ਐ ਨਾ ਮੈਂ ਘਰੇ ਹੀ ਸੀ ਮੈਂ ਘਰੇ ਹੀ ਸੀ ਮੇਰੇ ਕੋਲ ਘਰੇ ਲੈ ਕੇ ਗਈ ਉਹ ਹੁਣ ਉਹ ਫੋਨ ਕਿਹਦੇ ਕੋਲ ਫੋਨ ਉੱਤੇ ਕਰਈ ਐ ਜੀ ਕਿੱਥੇ ਘਰ ਤੁਹਾਡਾ ਢਿੱਲੋ ਕਲੋਨੀ ਜੀ ਢਿੱਲੋ ਕਲੋਨੀ ਚ ਹੋਰ ਵੀ ਫਿਰ ਬੰਦੇ ਜਾਂਦੇ ਨੇ ਕਿ ਨਹੀਂ ਨਹੀਂ ਜਾਂਦੇ ਯਾਰ ਨਹੀਂ ਕੋਈ ਜਾਂਦੀ ਤਿੰਨ ਦੋ ਤਿੰਨ ਤਾਂ ਨਹੀਂ ਹੋਏ ਐਨੂੰ ਜੀ ਇੱਥੇ ਹੀ ਕੰਮ ਕਮ ਲਵਾ ਕੇ 1500 ਲੈ ਕੇ ਚਲੀ ਜਾਂਦੀ ਉਹ ਬਲੇ ਕੰਮ ਨਹੀਂ ਕਰਦੀ ਉਹ ਤੇਰੇ ਮੰਮੀ ਪਾਪਾ ਨਹੀਂ ਰੋਕਦੇ ਨਹੀਂ ਉਹਨਾਂ ਨੂੰ ਪਤਾ ਹੀ ਨਹੀਂ ਉਹ ਕਿਵੇਂ ਉਹ ਘਰੇ ਹੁੰਦੀ ਆ ਉਹਦੀ ਭੈਣ ਘਰੇ ਚਲੀ ਜਾਂਦੀ ਕਦੇ ਉਹਦੇ ਘਰ ਉਧਰ ਕਰਨ ਹੁਣ ਪਤਾ ਨਹੀਂ ਉਹਨਾਂ ਨੂੰ ਭਾਂ ਦਾ ਘਰ ਕਿੱਥੇ ਉਹਨਾਂ ਦੇ ਘਾਰਾਂ ਦੇ ਕੋਲੇ ਸਾਡੇ ਕਿ ਤੁਹਾਡੇ ਘਰ ਕੋਲ ਹਾਂਜੀ ਤੇ ਉਹ ਭਾਂ ਦੇ ਘਰ ਦੇ ਵਿੱਚ ਕੌਣ ਕੌਣ ਹੁੰਦਾ ਉਹ ਗੱਲੀ ਹੁੰਦੀ ਆ ਜੀ ਉਹ ਕੀ ਕਰਦੀ ਆ ਉਹ ਠੀਕ ਹੁੰਦੀ ਆ ਜੀ ਫੇਲੀ ਹੁੰਦੀ ਹੈ ਜੀ ਰੋਟੀ ਪਾਣੀ ਉਹਦਾ ਕਿਵੇਂ ਚੱਲਦਾ ਰੋਟੀ ਪਾਣੀ ਉਹਦਾ ਮੀਣਾ ਹੀ ਉਹਨਾਂ ਦੇ ਉੱਤਰ ਆਤੀ ਨਾ ਮੱਤਰਾ ਆਇਦਰਾ ਇਹ ਉਹ ਵਿਆਹੀ ਏ ਕਿ ਇੱਕ ਵਾਰੀ ਹਾਂਜੀ ਹਾਂਜੀ ਵਿਆਹੀ ਹੈ ਜੀ ਉਹਦਾ ਘਰ ਵਾਲਾ ਕਿੱਥੇ ਉਹਦਾ ਘਰ ਪਿੰਡ ਰਹਿੰਦਾ ਜੀ ਉਹ ਇੱਥੇ ਕਿਉਂ ਨਹੀਂ ਆਉਂਦਾ ਉਹ ਤਾਂ ਇੱਥੇ ਵੀ ਆਉਂਦਾ ਹੀ ਉਹ ਜਿਹੜਾ ਇੱਥੇ ਆਖਿਆ ਏ ਉਹਨੇ ਬਿਲ ਦੋ ਵਿਆਹ ਏ ਇੱਕ ਹੋਂਦੀ ਰੱਖੀ ਏ ਉਹ ਜਿਹੜੀ ਦੁੱਦੀ ਰਹੀ ਨਸ਼ਾ ਕਰਦਾ ਕੋਈ ਮੈਂ ਚਮਤ ਕਰਦਾ ਸੀ ਪਹਿਲਾਂ ਇੱਕ ਟਾ ਏ ਹੋਰ ਵੀ ਕਰਦਾ ਉਹ ਤਾਂ ਮਾੜਾ ਮੋਟਾ ਹੀ ਬਾਲਾ ਨਹੀਂ ਪੀੜੀਆਂ ਸੇ ਘਟਾਂ ਪੀੜੀਆਂ ਬਿਨਾਂ ਹੀ ਸਰਦਾਰ ਹੋ ਕੇ ਵੀ ਮੈਂ ਘਟਾਈ ਜਾਂਦਾ ਇਹ ਕਹਿੰਦਾ ਬਹੁਤ ਮੈਂ ਪਹਿਲਾਂ ਬਹੁਤ ਗਲਤ ਐ ਐ ਪੈ ਗਿਆ ਸੀ ਗਲਤ ਵਲਤੀ ਜੀ ਉਹ ਮੈਂ ਜੰਮ ਹੀ ਛੱਡੀ ਜਾਂਦਾ ਨਹੀਂ ਮੈਸੇਜ ਕਰਨਾ ਮੈਂ ਆਦਾ ਵਿਕਲ ਲੈ ਕੇ ਸੈਟਿੰਗ ਕਰੀ ਜਾਂਦਾ ਇਹ ਹਾਂਜੀ ਇਹ ਦੇਖ ਲਓ ਜੀ ਹਾਲ ਹੈ ਇਹ ਆਟੋ ਵਾਲਿਆਂ ਨੇ ਇਹਨੂੰ ਫੜਿਆ ਇਹ ਰਾਤ ਇੱਕ ਬੰਦੇ ਨੂੰ ਆਪਣੇ ਘਰ ਇਦਾਂ ਹੀ ਇਸੇ ਭਲਵਾ ਕੇ ਲੈ ਗਏ ਤੇ ਉਹਦੇ ਪੈਸੇ ਖੋਏ ਇਹ ਆਟੋ ਵਾਲੇ ਫਿਰ ਸਾਰੇ ਬਦਨਾਮ ਹੋ ਜਾਂਦੇ ਨੇ ਪਰ ਕਰਦੇ ਕੁਛ ਲੋਗ ਨੇ ਸੋ ਮੇਰਾ ਕੰਮ ਵਾਲੇ ਪੀਸੀਆਰ ਵਾਲਿਆਂ ਨੂੰ ਕੋਈ ਪਤਾ ਨਹੀਂ ਤੁਹਾਡੇ ਵੀਰੇ ਮੈਂ ਤਾਂ ਪਤਾ ਹੀ ਨਹੀਂ ਮੈਂ ਹੀ ਨਹੀਂ ਉਹਨਾਂ ਦੇ ਡਾਲਰ ਨੇ ਮੈਂ ਤੈਨੂੰ ਕੋ ਉਹਨਾਂ ਨੂੰ ਕੋਈ ਪਤਾ ਨਹੀਂਗਾ ਮੈਂ ਤਾਂ ਬੜਾ ਹੀ ਆਈ ਹੈ ਮੈਂ ਥੋੜੇ ਜੀ ਬੱਲੀ ਜੋ ਥਾਣੇਦਾਰ ਨੇ ਤੈਨੂੰ ਸੀਏਡੀ ਤੇ ਵੇਚਿਆ ਵੀ ਲੈ ਕੇ ਆ ਚੈੱਕ ਕਰਕੇ ਵੇਪਰ ਤਿਕੜੇ ਬਿੱਲੇ ਦਾ ਪਤਾ ਕਰਨ ਕਰ ਲਿਆ ਸਰ ਫਿਰ ਇੰਨੇ ਮੁਲਾਜ਼ਮਾਂ ਦੇ ਉਹ ਬੰਦਿਆ ਦਿੰਦੇ ਤੂੰ ਆ ਤੁਰ ਜਗਾ ਰੇਗਾ ਸੋ ਗਾਲੇ ਹੈ ਜੀ ਮੁਲਾਜ਼ਮਾ ਨੇ ਵੀ ਕੋਸ਼ਿਸ਼ ਕੀਤੀ ਹੋਣੀ ਹੈ ਵੀ ਪਤਾ ਕਰੀਏ ਵੀ ਕੌਣ ਬੰਦਾ ਕੀ ਕਰ ਰਿਹਾ ਇਹਨੂੰ ਭੇਜਿਆ ਹੋਣਾ ਵੀ ਚਲ ਜਾ ਤੂੰ ਪਤਾ ਕਰਕੇ ਆ ਇਹਨੇ